ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਡੇ ਵਾਸਤੇ ਸੂਟਾਂ ਦੀ ਬਹੁਤ ਹੀ ਜ਼ਬਰਦਸਤ ਟ੍ਰਿਕ ਲੈ ਕੇ ਆਏ ਹਾਂ। ਜਿਵੇਂ ਕਿ ਮੋਟੇ ਸੂਟ ਹੈ, ਜਿਵੇਂ ਉਹਨਾਂ ਨੂੰ ਤੁਸੀਂ ਰੱਖਣਾ ਹੋਵੇ ਤਾਂ ਕਿੱਦਾਂ ਤੁਸੀਂ ਰੱਖ ਸਕਦੇ ਜੇ, ਬਿਲਕੁਲ ਵੀ ਉਹਨਾਂ ਦੀ ਤਹਿਵਾਂ ਜਿਹੜੀਆਂ ਉਹ ਨਹੀਂ ਖੁੱਲ੍ਹਣਗੀਆਂ। ਇੱਕਦਮ ਵਧੀਆ ਜ਼ਬਰਦਸਤ ਟ੍ਰਿਕ ਹੈ। ਸਾਰੇ ਜਿਹੜੇ ਆ ਮਤਲਬ ਕਿ ਪਜਾ ਚੀਜ਼ਾਂ ਵਿੱਚ ਸੈਟਅਪ ਕਰਕੇ ਤੁਸੀਂ ਸਟੋਰ ਕਰਕੇ ਇਸ ਨੂੰ ਤੁਸੀਂ ਰੱਖ ਸਕਦੇ ਜੀ, ਕਿਉਂਕਿ ਹੁਣ ਸਰਦੀ ਆਲਮੋਸਟ ਜਿਹੜੀ ਉਹ ਖਤਮ ਹੋ ਗਈ ਆ। ਮੋਟੇ ਸੂਟ ਜਿਹੜੇ ਆ ਉਹ ਆਪਾਂ ਇਸ ਤਰੀਕੇ ਨਾਲ ਜੋੜ ਕੇ ਆਪਾਂ ਰੱਖ ਸਕਦੇ ਹਾਂ। ਅਤੇ ਇਹ ਹੈਗੀ ਆ ਜੀ ਫਸਟ ਟ੍ਰਿਕ। ਜਿਵੇਂ ਕਿ ਜਿਵੇਂ ਕੁੜਤੇ ਹੁੰਦੇ ਆ ਵੂਲਨ ਵਗੈਰਾ ਦੇ, ਅਤੇ ਤੁਸੀਂ ਉਹਦੀ ਇਸ ਤਰੀਕੇ ਨਾਲ ਜਿਹੜੀ ਤਹਿ ਲਾ ਕੇ ਤੁਸੀਂ ਇਸ ਨੂੰ ਇਹਦੋਂ ਇੱਥੋਂ ਕਾਰਨਰ ਤੋਂ ਪਕੜ ਕੇ ਵਿੱਚ ਇਨਸਰਟ ਕਰ ਦੇਣਾ। ਤੁਸੀਂ ਇਸ ਨੂੰ ਬਿਲਕੁਲ ਵੀ ਜਿਹੜੀ ਇਸ ਤਰੀਕੇ ਦੀ ਜਿਹੜੀ ਆ ਤਹਿ ਲੱਗੀ ਹੋਈ ਆ ਖੁੱਲ੍ਹਦੀ ਨਹੀਂ ਆ, ਅਤੇ ਤੁਸੀਂ ਈਜ਼ੀਲੀ ਇਹਨੂੰ ਰੱਖ ਸਕਦੇ ਜੇ। ਸਪੇਸ ਵੀ ਜਿਹੜੀ ਉਹ ਘੱਟ ਲੱਗਦੀ ਹੈ ਅਤੇ ਬਹੁਤ ਹੀ ਵਧੀਆ ਜ਼ਬਰਦਸਤ ਟ੍ਰਿਕ ਹੈ। ਅਤੇ ਇਹ ਹੈਗੀ ਹੈ ਜੀ ਸੈਕਿੰਡ ਟ੍ਰਿਕ। ਜਿਹੜੀ ਵੀ ਤੁਹਾਨੂੰ ਪਸੰਦ ਆਵੇ ਤੁਸੀਂ ਉਸ ਤਰੀਕੇ ਨਾਲ ਤੁਸੀਂ ਆਪਣੇ ਕੱਪੜੇ ਜੋੜ ਕੇ ਸਟੋਰ ਕਰਕੇ ਰੱਖ ਸਕਦੇ ਜੇ। ਇਹ ਦੂਸਰੇ ਨੰਬਰ ਵਾਲੀ ਟ੍ਰਿਕ ਹੈ। ਜਿਵੇਂ ਜੇ ਤੁਸੀਂ ਪੂਰਾ ਸੂਟ ਜਿਹੜਾ ਆਪਣਾ ਇੱਕੋ ਮਤਲਬ ਕਿ ਇੱਕ ਹੀ ਤਹਿ ਵਿੱਚ ਤੁਸੀਂ ਜੋੜ ਕੇ ਤੁਸੀਂ ਇਸ ਨੂੰ ਰੱਖ ਸਕਦੇ ਜੇ। ਤੁਹਾਨੂੰ ਅਲੱਗ ਤੋਂ ਜਿਹੜੀ ਆ ਵੱਖਰੇ ਵੱਖਰੇ ਜਿਹੜੇ ਆ ਸਾਰਾ ਸੂਟ ਆਪਣਾ ਇੱਕੋ ਜਗ੍ਹਾ 'ਤੇ ਸੈੱਟ ਕਰਕੇ ਤੁਸੀਂ ਰੱਖ ਸਕਦੇ। ਇਹਦੇ ਨਾਲ ਸਪੇਸ ਵੀ ਬਹੁਤ ਘੱਟ ਲੱਗਦੀ ਹੈ ਅਤੇ ਪਲੱਸ ਸਾਨੂੰ ਸੂਟ ਦੀ ਜਿਹੜਾ ਸਾਰਾ ਸ਼ਾਲ, ਸਟੋਲ ਵਗੈਰਾ ਅਤੇ ਸਲਵਾਰ ਸਾਰਾ ਕੁਛ ਆਪਾਂ ਇੱਕੋ ਹੀ ਤਹਿ ਵਿੱਚ ਇਸ ਨੂੰ ਜੋੜ ਕੇ ਰੱਖ ਲਵਾਂਗੇ ਅਤੇ ਬਹੁਤ ਹੀ ਵਧੀਆ ਜਿਹੜੀ ਹੈ ਯੂਜ਼ਫੁਲ ਟ੍ਰਿਕ ਨੇ। ਅਤੇ ਇਹਦੇ ਨਾਲ ਜਿਹੜੀਆਂ ਸਾਡੇ ਸੂਟ ਹੈ ਵਧੀਆ ਜਿਹੜੇ ਉਹ ਸਪੇਸ ਵੀ ਘੱਟ ਲੱਗਦੀ ਹੈ ਅਤੇ ਜੋੜੇ ਵੀ ਵਧੀਆ ਜਾਂਦੇ, ਤਹਿ ਬਿਲਕੁਲ ਵੀ ਜਿਹੜੀ ਇਹਨਾਂ ਦੀ ਖੁੱਲ੍ਹਦੀ ਨਹੀਂ ਹੈਗੀ। ਅਤੇ ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਆਪਣੇ ਸੂਟ ਵਗੈਰਾ ਜੋੜ ਕੇ ਤੁਸੀਂ ਰੱਖ ਸਕਦੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਜਾਂ ਹੈਲਪਫੁਲ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਜੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰਕੇ ਜਾਇਓ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ। ਲਾਈਕ ਕਰਨ ਤੋਂ ਬਿਨਾਂ ਜਿਹੜਾ ਉਹ ਵੀਡੀਓ ਨੂੰ ਨਾ ਕਰਿਓ। ਪੂਰੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ। ਤੇ ਇਸੇ ਤਰ੍ਹਾਂ ਮੇਰੇ ਚੈਨਲ 'ਤੇ ਹੋਰ ਵੀ ਬਹੁਤ ਹੀ ਵਧੀਆ ਵਧੀਆ ਵੀਡੀਓ ਜਿਹੜੀਆਂ ਕੁਕਿੰਗ ਰਿਗਾਰਡਿੰਗ ਤੇ ਹੋਰ ਵੀਡੀਓ ਹੈਗੀਆਂ ਨੇ, ਤੁਸੀਂ ਉਸ ਨੂੰ ਚੈੱਕ ਆਊਟ ਕਰ ਸਕਦੇ ਜੇ, ਦੇਖ ਸਕਦੇ ਜੇ। ਹਾਂਜੀ, ਤੇ ਹੁਣ ਜਿਹੜੀ ਆ ਥਰਡ ਟ੍ਰਿਕ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਹ ਵੀ ਬਹੁਤ ਹੀ ਵਧੀਆ ਆ। ਜਿਵੇਂ ਜਿਹੜੇ ਸਾਡੇ ਪਸ਼ਮੀਨੇ ਵਗੈਰਾ ਦੇ ਮੋਟੇ ਸੂਟ ਹੁੰਦੇ ਆ, ਉਹਨਾਂ ਨੂੰ ਆਪਾਂ ਇੱਕੋ ਤਹਿ ਵਿੱਚ ਜੋੜ ਕੇ ਕਿੱਦਾਂ ਰੱਖ ਸਕਦੇ ਹਾਂ। ਬਿਲਕੁਲ ਵੀ ਤਹਿਵਾਂ ਜਿਹੜੀਆਂ ਇਹਨਾਂ ਦੀਆਂ ਖਰਾਬ ਨਹੀਂ ਹੋਣਗੀਆਂ ਤੇ ਸਪੇਸ ਵੀ ਬਹੁਤ ਹੀ ਘੱਟ ਜਿਹੜੀ ਲੱਗੇਗੀ। ਆਪਾਂ ਸਲਵਾਰ ਨੂੰ ਇਸ ਤਰੀਕੇ ਨਾਲ ਜੋੜ ਲੈਣਾ, ਫਿਰ ਇੱਕ ਆਪਾਂ ਜਿਹੜਾ ਪੌਂਚਾ ਆ ਉਹ ਸਾਈਡ ਨੂੰ ਕੱਢ ਲੈਣਾ ਆ ਤੇ ਆਪਾਂ ਸੂਟ ਸ਼ਰਟ ਵੀ ਜਿਹੜੀ ਆ ਉਹ ਤਹਿ ਕਰਕੇ ਇਹਦੇ ਵਿੱਚ ਹੀ ਰੱਖ ਲੈਣੀ ਆ। ਤੇ ਇਹਦੇ ਨਾਲ ਵੀ ਇਹ ਜਿਹੜਾ ਇਸ ਤਰੀਕੇ ਨਾਲ ਵੀ ਤਹਿ ਕੀਤੇ ਹੋਏ ਸੂਟ ਬਿਲਕੁਲ ਵੀ ਜਿਹੜੀ ਆ ਤਹਿ ਜਿਹੜੀ ਉਹ ਖੁੱਲ੍ਹਦੀ ਨਹੀਂ ਆ ਤੇ ਬਹੁਤ ਹੀ ਵਧੀਆ ਤਹਿ ਜਿਹੜੀ ਲੱਗ ਕੇ ਇੱਕਦਮ ਸੈੱਟ ਜਿਹੜੀ ਹੋ ਜਾਂਦੀ ਆ ਤੇ ਜਿਹੜੇ ਸੂਟਾਂ ਦੀ ਤਹਿ ਜਿਹੜੀ ਆ ਉਹ ਬਿਲਕੁਲ ਵੀ ਉਹ ਖਰਾਬ ਜਿਹੜੀ ਉਹ ਨਹੀਂ ਹੁੰਦੀ। ਤੇ ਹਾਂਜੀ, ਇਸ ਤਰੀਕੇ ਨਾਲ ਆਪਾਂ ਸ਼ਰਟ ਵੀ ਜਿਹੜੀ ਤਹਿ ਕਰਕੇ ਇਹਦੇ ਵਿੱਚ ਰੱਖ ਲੈਣੀ ਆ ਤੇ ਫਿਰ ਇੱਕ ਆਪਾਂ ਪੌਂਚੇ ਨੂੰ ਉੱਪਰੋਂ ਓਵਰਲੈਪ ਕਰ ਦੇਣਾ ਆ ਤੇ ਇਸ ਤਰੀਕੇ ਨਾਲ ਆਪਾਂ ਫੋਲਡ ਜਿਹੜਾ ਸੂਟ ਨੂੰ ਕਰ ਦੇਣਾ ਆ। ਤੇ ਫਿਰ ਅਸੀਂ ਜਿਹੜਾ ਦੂਸਰਾ ਪੌਂਚਾ ਆ ਉਸ ਨੂੰ ਇਹਦੇ ਉੱਪਰੋਂ ਦੀ ਇੱਕ ਸਾਈਡ ਨੂੰ ਇਨਸਰਟ ਵਿੱਚੋਂ ਨੂੰ ਵਿੱਚ ਨੂੰ ਇਨਸਰਟ ਕਰ ਦੇਣਾ ਆ। ਤੇ ਬਿਲਕੁਲ ਵੀ ਇਸ ਤਰੀਕੇ ਨਾਲ ਵੀ ਜਿਹੜੀ ਤਹਿ ਜਿਹੜੀ ਸੂਟਾਂ ਦੀ ਖਰਾਬ ਜਿਹੜੀ ਆ ਉਹ ਨਹੀਂ ਹੁੰਦੀ, ਨਾ ਹੀ ਖੁੱਲ੍ਹਦੀ ਆ। ਜਿੱਦਾਂ ਮਰਜ਼ੀ ਤੁਸੀਂ ਰੱਖੋ ਇਹਨੂੰ, ਬਿਲਕੁਲ ਵੀ ਤਹਿ ਜਿਹੜੀ ਉਹ ਖੁੱਲ੍ਹਣੀ ਨਹੀਂ ਹੈਗੀ। ਇਹ ਵੀ ਟ੍ਰਿਕ ਲੱਗੀ ਤੇ ਵਧੀਆ, ਤੇ ਤੁਸੀਂ ਵੀਡੀਓ ਨੂੰ ਜਲਦੀ ਜਲਦੀ ਕਰ ਦਿਓ ਜੀ ਲਾਈਕ। ਤੇ ਹੁਣ ਹੈਗੀ ਆ ਜੀ ਫੋਰਥ ਟ੍ਰਿਕ, ਤੇ ਜਿਹਦੇ ਨਾਲ ਇਹ ਵੀ ਟ੍ਰਿਕ ਬਹੁਤ ਵਧੀਆ ਆ। ਇਹਦੇ ਨਾਲ ਵੀ ਸੂਟ ਦੀ ਤਹਿ ਬਿਲਕੁਲ ਵੀ ਖੁੱਲ੍ਹਦੀ ਨਹੀਂ ਹੈਗੀ। ਕਈ ਵਾਰ ਸੂਟ ਆਪਾਂ ਸਟੋਰ ਕਰਕੇ ਰੱਖਦੇ ਆ, ਪਰ ਜਿਹੜੀਆਂ ਤਹਿਵਾਂ ਜਿਹੜੀਆਂ ਉਹ ਜਾਂ ਤਾਂ ਵੱਡੀਆਂ ਹੋ ਜਾਂਦੀਆਂ ਤੇ ਫਿਰ ਸਪੇਸ ਬਹੁਤ ਜ਼ਿਆਦਾ ਲੈਂਦੇ ਨੇ ਗਰਮ ਸੂਟ, ਤੇ ਜੇ ਮਤਲਬ ਕਿ ਜੇ ਜ਼ਿਆਦਾ ਤੇ ਜਾਂ ਖੁੱਲ੍ਹ ਜਾਂਦੀਆਂ ਨੇ। ਇਸ ਕਰਕੇ ਇਸ ਤਰੀਕੇ ਨਾਲ ਜਿਹੜੀਆਂ ਤਹਿਵਾਂ ਬਿਲਕੁਲ ਵੀ ਨਾ ਤੇ ਖਰਾਬ ਹੋਣਗੀਆਂ ਜਾਂ ਨਾ ਜ਼ਿਆਦਾ ਸਪੇਸ ਲੈਣਗੀਆਂ। ਤੇ ਤੁਸੀਂ ਇਸ ਤਰੀਕੇ ਨਾਲ ਆਪਣੇ ਸੂਟ ਜਿਹੜੇ ਆ ਉਹ ਸਟੋਰ ਕਰਕੇ ਜਿਹੜੇ ਰੱਖ ਸਕਦੇ ਜੇ। ਤੇ ਸਲਵਾਰ ਨੂੰ ਵੀ ਆਪਾਂ ਕਰ ਲੈਣਾ ਫੋਲਡ, ਤੇ ਸਲਵਾਰ ਫੋਲਡ ਕਰਕੇ ਤੇ ਅਸੀਂ ਇਹਦੇ ਵਿੱਚ ਰੱਖ ਲੈਣੀ ਆ। ਵੀਡੀਓ ਨੂੰ ਬਿਲਕੁਲ ਮੈਂ ਸਲੋ ਮੋਸ਼ਨ ਤੇ ਬਣਾਇਆ ਇਸ ਕਰਕੇ ਕਿ ਤੁਹਾਨੂੰ ਪੂਰਾ ਪਤਾ ਲੱਗ ਸਕੇ ਕਿ ਤੁਸੀਂ ਕਿਸ ਤਰੀਕੇ ਨਾਲ ਆਪਣੇ ਸੂਟ ਜਿਹੜੇ ਉਹ ਜੋੜ ਕੇ ਰੱਖ ਸਕਦੇ ਜੇ ਤੇ ਸ਼ ਬਿਲਕੁਲ ਵੀ ਜਿਹੜੀ ਤਹਿ ਵਗੈਰਾ ਉਹ ਖਰਾਬ ਨਹੀਂ ਹੋਏਗੀ। ਤੇ ਹਾਂਜੀ, ਤੇ ਹੁਣ ਆਪਾਂ ਸਲਵਾਰ ਨੂੰ ਵੀ ਵਿੱਚ ਰੱਖ ਲਿਆ ਆ ਫੋਲਡ ਕਰਕੇ, ਤੇ ਜਿਸ ਤਰ੍ਹਾਂ ਆਪਾਂ ਨਾਰਮਲ ਸੂਟ ਜੋੜਦੇ ਹਾਂ ਉਸ ਤਰੀਕੇ ਨਾਲ ਹੀ ਪਹਿਲਾਂ ਇਸ ਨੂੰ ਜੋੜਨਾ ਆ। ਦੂਸਰੀ ਸਾਈਡ ਤੋਂ ਵੀ ਇਸ ਤਰੀਕੇ ਨਾਲ ਜੋੜ ਲੈਣਾ। ਬਿਲਕੁਲ ਇਹ ਵੀ ਈਜੀ ਹੈ, ਬਟ ਇਹਦਾ ਥੋੜ੍ਹਾ ਸ਼ੋਲਡਰ ਤੋਂ ਆਪਾਂ ਥੋੜ੍ਹਾ ਡਾਊਨ ਕਰਕੇ ਜਿਹੜੀ ਸਲਵਾਰ ਜਿਹੜੀ ਉਹ ਰੱਖਣੀ ਆ, ਉੱਪਰ ਤੱਕ ਨਹੀਂ ਰੱਖਣੀ। ਸ਼ੋਲਡਰ ਤੋਂ ਥੋੜ੍ਹੀ ਜਿਹੀ ਡਾਊਨ ਕਰਕੇ ਸਲਵਾਰ ਰੱਖਣੀ ਆ, ਕਿਉਂਕਿ ਅਸੀਂ ਜਿਹੜੀ ਆ ਤਹਿ ਜਿਹੜੀ ਉਹ ਫਿਰ ਜਿਸ ਤਰੀਕੇ ਨਾਲ ਲਾਉਣੀ ਆ, ਜੇ ਇਸ ਤਰੀਕੇ ਨਾਲ ਤਹਿ ਲਾਵਾਂਗੇ ਤੇ ਬਿਲਕੁਲ ਵੀ ਜਿਹੜੀ ਤਹਿ ਜਿਹੜੀ ਉਹ ਖੁੱਲ੍ਹੇਗੀ ਨਹੀਂ। ਤੇ ਸ਼ੋਲਡਰ ਨੂੰ ਜਿਹੜੇ ਆਪਾਂ ਕਮੀਜ਼ ਦੇ ਓਵਰਲੈਪ ਕਰਕੇ ਉਹਦੇ ਵਿੱਚ ਇਨਸਰਟ ਕਰ ਦੇਣਾ ਆ, ਤੇ ਇਹਦੇ ਨਾਲ ਜਿਹੜੀਆਂ ਤਹਿਵਾਂ ਬਿਲਕੁਲ ਵੀ ਜਿਹੜੀਆਂ ਉਹ ਖੁੱਲ੍ਹਣਗੀਆਂ ਨਹੀਂ।
ਹਾਂਜੀ, ਤੇ ਹੁਣ ਜਿਹੜੇ ਵੈਲਵਟ ਦੇ ਸੂਟ ਹੁੰਦੇ ਆ, ਇਹ ਕਾਫੀ ਜਿਹੜੇ ਸਪੇਸ ਲੈਂਦੇ ਆ, ਕਾਫੀ ਮੋਟੇ ਹੁੰਦੇ ਨੇ। ਇਹ ਪੰਜ ਨੰਬਰ ਟ੍ਰਿਕ ਹੈ। ਤੇ ਇਹਦੇ ਇਹਨੂੰ ਵੀ ਮਤਲਬ ਕਿ ਆਪਾਂ ਨਾਰਮਲ ਜਿੱਦਾਂ ਆਪਾਂ ਸੂਟ ਜੋੜਦੇ ਹਾਂ, ਉੱਦਾਂ ਆਪਾਂ ਸੂਟ ਜੋੜ ਕੇ ਰੱਖ ਲੈਣਾ ਵੈਲਵਟ ਦਾ। ਤੇ ਇਸ ਤਰੀਕੇ ਨਾਲ ਆਪਾਂ ਸ਼ਰਟ ਵੀ ਜੋੜ ਲੈਣੀ ਆ। ਤੇ ਇਹਦੀ ਜਿਹੜਾ ਆਪਾਂ ਸਟੋਲ ਜਿਹੜਾ ਸਟੋਲ ਜਾਂ ਸ਼ਾਲ ਵਗੈਰਾ ਜੋ ਵੀ ਇਹਦੇ ਨਾਲ ਹੋਵੇ ਉਸ ਨੂੰ, ਹਾਂਜੀ, ਤੇ ਇਹਦੀ ਆਪਾਂ ਤਹਿ ਕਰਕੇ ਸਾਈਡ ਨੂੰ ਰੱਖ ਲੈਣਾ। ਫਿਰ ਆਪਾਂ ਜਿਹੜਾ ਇਹ ਮੇਰਾ ਸਟੋਲ ਹੈ ਇਹਦੇ ਨਾਲ ਦਾ ਨਹੀਂ ਹੈ, ਬਟ ਮੈਂ ਸ਼ਾਲ ਹੀ ਇਹਦੇ ਨਾਲ ਵੇਅਰ ਕਰ ਲੈਂਦੀ ਹਾਂ। ਜੇ ਤੁਹਾਡੇ ਕੋਲ ਇਹਦੇ ਮਤਲਬ ਕਿ ਸੂਟ ਦੇ ਨਾਲ ਦਾ ਸਟੋਲ ਹੋਵੇ ਤਾਂ ਤੁਸੀਂ ਉਸ ਨੂੰ ਵੀ ਪਹਿਲਾਂ ਆਪਾਂ ਇਸ ਇਹਦੀ ਜਿਹੜੀ ਤਹਿ ਆ ਆਪਾਂ ਸਟੋਲ ਦੇ ਵਿੱਚ ਜਾਂ ਸ਼ਾਲ ਦੇ ਵਿੱਚ ਜਿਹੜੀ ਉਹ ਕਰਨੀ ਆ। ਇਸ ਤਰੀਕੇ ਨਾਲ ਆਪਾਂ ਜੋੜ ਲੈਣਾ ਪਹਿਲਾਂ ਸ਼ਾਲ, ਤੇ ਸ਼ਾਲ ਨੂੰ ਜੋੜ ਕੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਡਬਲ ਫੋਲਡ ਕਰਨਾ ਆ। ਥੋੜ੍ਹਾ ਜਿਹਾ ਆਪਾਂ ਇੱਕ ਸਾਈਡ ਨੂੰ ਜਿਹੜਾ ਉਹ ਡਬਲ ਫੋਲਡ ਕਰ ਲੈਣਾ ਆ ਇੱਧਰਲੀ ਸਾਈਡ ਤੋਂ, ਜਿੱਧਰੋਂ ਫੋਲਡ ਹੈ, ਦੂਸਰੀ ਸਾਈਡ ਤੋਂ ਨਹੀਂ ਕਰਨਾ, ਜਿੱਧਰੋਂ ਫੋਲਡ ਹੋਵੇ ਉੱਧਰੋਂ ਕਰਨਾ ਹੈ, ਦੂਸਰੇ ਸਾਈਡ ਤੋਂ ਨਹੀਂ, ਜਿੱਥੋਂ ਓਪਨ ਹੋਵੇ ਉੱਧਰੋਂ ਆਪਾਂ ਫੋਲਡ ਜਿਹੜਾ ਉਹ ਨਹੀਂ ਕਰਨਾ। ਫਿਰ ਆਪਾਂ ਜਿਹੜੀ ਇਹਦੀ ਤਹਿ ਜਿਹੜੀ ਆ ਸੂਟ ਦੀ ਪੂਰੇ ਦੀ ਵਿੱਚ ਰੱਖ ਦੇਣੀ ਆ ਤੇ ਆਪਾਂ ਇਹਨੂੰ ਜਿਹੜਾ ਸ਼ਾਲ ਹੈ ਆਪਾਂ ਦੋ ਦੋਨਾਂ ਸਾਈਡਾਂ ਤੋਂ ਇਹਨੂੰ ਜਿਹੜਾ ਵਿੱਚ ਨੂੰ ਥੋੜ੍ਹੀ ਜਿਹੀ ਮੇਰੇ ਤੋਂ ਜਿਹੜੀ ਤਹਿ ਜਿਹੜੀ ਉਹ ਵੱਡੀ ਹੋ ਗਈ ਸੀ, ਇਸ ਕਰਕੇ ਥੋੜ੍ਹੀ ਛੋਟੀ ਕਰ ਲੈਣੀ ਹੈ ਤੁਸੀਂ ਤਹਿ। ਤੇ ਤਹਿ ਛੋਟੀ ਕਰਕੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਇਸ ਨੂੰ ਰੱਖ ਦੇਣਾ ਆ। ਫਿਰ ਅਸੀਂ ਇਹਦੇ ਵਿੱਚ ਜਿਹੜਾ ਇਹਨੂੰ ਰੱਖ ਦੇਣਾ ਆ ਤੇ ਵਿੱਚ ਰੱਖ ਕੇ ਫਿਰ ਆਪਾਂ ਇਹਨੂੰ ਜਿਹੜੀ ਹੈ ਦੋਨਾਂ ਸਾਈਡਾਂ ਤੋਂ ਇਹਨੂੰ ਉੱਪਰ ਨੂੰ ਫੋਲਡ ਕਰ ਦੇਣਾ ਸ਼ਾਲ ਨੂੰ। ਉੱਪਰ ਨੂੰ ਸ਼ਾਲ ਨੂੰ ਫੋਲਡ ਕਰਕੇ ਦੂਸਰੀ ਸਾਈਡ ਤੋਂ ਵੀ ਆਪਾਂ ਉੱਪਰ ਨੂੰ ਕਰ ਦੇਣਾ ਇਹਨੂੰ। ਤੇ ਫਿਰ ਆਪਾਂ ਇਸ ਤਰ੍ਹਾਂ ਇਸ ਤਰੀਕੇ ਨਾਲ ਕਰਕੇ ਇਹਨੂੰ ਜਿਹੜਾ ਉੱਪਰੋਂ ਜਿਹੜਾ ਆਪਾਂ ਕਾਰਨਰ ਤੋਂ ਪਕੜ ਕੇ ਤੇ ਇਹਨੂੰ ਇਹਦੇ ਵਿੱਚ ਨੂੰ ਇਨਸਰਟ ਕਰ ਦੇਣਾ ਹੈ। ਇਸ ਤਰੀਕੇ ਨਾਲ ਵੀ ਜਿਹੜੀ ਤਹਿ ਜਿਹੜੀ ਸੂਟਾਂ ਦੀ ਬਿਲਕੁਲ ਵੀ ਜਿਹੜੀ ਉਹ ਖਰਾਬ ਨਹੀਂ ਹੋਏਗੀ, ਸੂਟ ਵਿੱਚ ਤੁਹਾਡੇ ਬਿਲਕੁਲ ਐਂ ਵਧੀਆ ਰਹਿਣਗੇ। ਤੇ ਵੀਡੀਓ ਨੂੰ ਚੱਲਦੇ ਚੱਲਦੇ ਜੇ ਤੁਹਾਨੂੰ ਵਧੀਆ ਲੱਗਣ ਤੇ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ। ਜੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਸਾਡੇ ਕੋਲ ਹੋ ਗਏ ਜੀ ਪੰਜ ਸੂਟ ਆਪਾਂ ਜਿਹੜੇ ਉਹ ਜੋੜ ਕੇ ਰੈਡੀ ਕਰ ਲਏ ਨੇ।